ਸੰਤਨ ਬਾਏ ਇਲੈਕਸ਼ਨ ਚ ਪੰਜਾਬ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਐ ਸੰਵਿਧਾਨ ਦੇ ਉਪਬੰਧਾਂ ਅਨੁਸਾਰ ਉਹਨਾਂ ਨੇ ਸੀਟ ਸਭਾਲਣ ਤੋਂ ਪਹਿਲਾਂ ਸੋਚ ਚੁਕ ਸੋਚ ਚੁਕਾਈ ਜਾਣੀ ਹੈ ਤੇ ਜੇ ਮਾਨਯੋਗ ਸਪੀਕਰ ਸਾਹਿਬ ਦੀ ਇਜਾਜ਼ਤ ਤਾਂ ਰਸਮ ਅਦਾ ਕੀਤੀ ਜਾਏ ਸ ਮੈਂ ਸਰ ਹਰਮੀਤ ਸਿੰਘ ਸੰਧੂ ਜੀ ਨੂੰ ਬੇਨਤੀ ਕਰਦਾ ਕਿ ਸੋਚ ਚੁੱਕਣ ਲਈ ਅੱਗੇ ਆਓ ਹੁਣ ਪਲੀਜ਼ ਸਿਕਸਾਹ ਨੂੰ ਬੇਨਤੀ ਹੈ ਕਿ ਉਹ ਸੋਚ ਪਾਉਣ ਦੀ ਕਵਾਲਤਾ ਕਰੇ ਮੈਂ ਮੈਂ ਹਰਮੀਤ ਸਿੰਘ ਸੰਧੂ ਜੋ ਪੰਜਾਬ ਵਿਧਾਨ ਸਭਾ ਲਈ ਮੈਂਬਰ ਚੁਣਿਆ ਗਿਆ ਹਾਂ ਈਸ਼ਵਰ ਦੀ ਸੌਂ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਤੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਟਾ ਰੱਖਾਂਗਾ ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ ਅਤੇ ਜਿਸ ਕਰਤਵ ਨੂੰ ਮੈਂ ਸੰਭਾਲਣ ਵਾਲਾ ਹਾਂ ਉਸ ਦੀ ਵਫਾਦਾਰੀ ਨਾਲ ਨਿਭਾਵਾਂਗਾ ਬਹੁਤ ਬਹੁਤ ਮਿਹਰਬਾਨੀ ਜਨਾਬਾ ਅਗਰ ਤੁਹਾਨੂੰ ਕੋਈ ਮਦਦ ਚਾਹੀਦੀ ਹੋਵੇ ਹਾਜ਼ਰੀ ਦਾ ਤੁਹਾਡਾ ਸੇਵਾ ਬਹੁਤ ਬੜੀ ਅਤਮਿਕਨ ਲਿਆਰ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਇੱਥੇ ਭੇਜਿਆ ਉਹਨਾਂ ਦੀ ਆਸਾਂ ਦੇ ਖਰੇ ਉਤਰੋ ਥੈਂਕ ਯੂ ਜੀ ਥੈਂਕ ਯੂ ਸਰ

ਅਬੀਖਾ ਅੱਗੇ ਕਰੋ ਜਲਦੀ ਇਹ ਕੰਮ ਹੋ ਗਿਆ ਬੰਦ ਕਰ ਲੈ ਜੀ ਬੰਦ ਕਰ ਉਹ ਨਾ ਬੰਦ ਕਰ ਇਹ ਹੈ ਪਹਿਲੀ ਵਾਰ ਕਿ ਵਿਧਾਨ ਸਭਾ ਕੋਈ ਬਾਹਰ ਹੋਵੇ ਔਰ ਸੰਧੂ ਸਾਹਿਬ ਨੂੰ ਮੌਕਾ ਮਿਲ ਰਿਹਾ ਹੈ ਕਿ ਅਨੰਦਪੁਰ ਸਾਹਿਬ ਦੇ ਵਿੱਚ ਆਪਣੀ ਪਹਿਲੀ ਵਿਧਾਨ ਸਭਾ ਜਿਹੜੀ ਉਹ اٹੈਂਡ ਕਰਨ ਜਾ ਰਹੇ ਨੇ ਨਵੇਂ ਕਲਿਆਕੇ ਸੈਸ਼ਨ ਦੇ ਦਾਹਾ ਦੇ ਦੇਖੋ ਇਹ ਨਵੇਂ ਪਾਸ਼ਾ ਗੁਰੂ ਤੇਗ ਬਹਾਦਰ ਪਾਸ਼ਾ ਦੀ ਸਾਡੇ ਤੇ ਬਖਸ਼ਿਸ਼ ਹੋਈ ਹੈ ਕਿ ਉਹਨਾਂ ਦੀ ਜਿਹੜੀ ਉਹ ਲਾਸਾਨੀ ਸ਼ਹਾਦਤ ਹੈ ਜਿਹੜੀ ਦੁਨੀਆ ਦੇ ਵਿੱਚ ਕਦੇ ਜੀ ਦਾ ਕੋਈ ਐਗਜ਼ਾਮਪਲ ਨਹੀਂ ਮਿਲਦੀ ਕਿ ਮਕਤੂਲ ਕਾਤਲ ਕੋਲ ਗਿਆ ਹੋਵੇ ਉਸ ਅਕੀਦੇ ਨੂੰ ਬਚਾਉਣ ਲਈ ਜਿਹਦੇ ਜਿਹਦਾ ਆਪਣਾ ਵਿਸ਼ਵਾਸ ਨਾ ਹੋਵੇ ਤੇ ਜਾ ਕੇ ਸਿਰ ਦੇ ਦੇਵੇ ਉਹ ਬਹੁਤ ਵੱਡੀ ਜਿਹੜੀ ਕੁਰਬਾਨੀ ਹੈ ਉਹ ਸਾਡੇ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਉਹਨਾਂ ਦੇ ਉਸ ਸ਼ਹਾਦਤ ਦੇ ਮੈਸੇਜ ਨੂੰ ਜਿਹੜਾ ਕਿ ਦੁਨੀਆ ਦੇ ਵਿੱਚ ਸ਼ਾਂਤੀ ਵਰਸਾਵੇ ਜਿਹੜਾ ਦੁਨੀਆ ਦੇ ਵਿੱਚ ਭਾਈਚਾਰੇ ਨੂੰ ਕਾਇਮ ਕਰੇਗਾ ਕੋ-ਐਗਜ਼ਿਸਟੈਂਸ ਕੋ ਕੰਪੈਸ਼ਨੇਟ ਮਤਲਬ ਤੁਸੀਂ ਕਰੇ ਦਾ ਜਿਹੜਾ ਮੈਸੇਜ ਹੈ ਉਹ ਦੇਗਾ ਔਰ ਉਹ ਮੈਸੇਜ ਦੇਣ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਸਾਰੇ ਮੈਂਬਰ ਸਭਾਨਾਂ ਦੀ ਕਿਰਪਾ ਕੀਤੀ ਹੈ ਤੇ ਇਹਨਾਂ ਤੇ ਤੇ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਵੀ ਇਹਨਾਂ ਦੀ ਇਸ ਵਿਧਾਨ ਸਭਾ ਦੇ ਵਿੱਚ ਪਹਿਲੀ ਹਾਜ਼ਰੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੱਗੇਗੀ ਇਹ ਬਹੁਤ ਵੱਡੀ ਗੱਲ ਹੈ ਤੁਸੀ ਸਾਹਿਬ ਮੁਕਾਬਲਾ ਬੜਾ ਸਖਤ ਸੀਗਾ ਤੇ ਤੁਸੀਂ ਜਿੱਤ ਕੇ ਆਏ ਸਰਕਾਰ ਦੀ ਇਹ ਬਾਈਲੈਕਸ਼ਨ ਦੇ ਵਿੱਚ ਕਿਵੇਂ ਦੇਖਿਆ ਜੀ ਦੇਖੋ ਸਾਰਨੋਂ ਪਹਿਲਾਂ ਤੇ ਮੈਂ ਸੇਬ ਸ੍ਰੀ ਗੁਰੂ ਅਰਜਨ ਦੇਵ ਪਾਸ਼ਾ ਦੀ ਨਗਰੀ ਜਿਨ੍ਹਾਂ ਨੇ ਮਹਾਰਾਜ ਦੀ ਜਿੱਤੇ ਮੈਂ ਸਮਝਦਾ ਬਹੁਤ ਵੱਡੀ ਕਿਰਪਾ ਹਈ ਹੈ ਗੁਰੂ ਅਰਜਨ ਦੇਵ ਪਾਸ਼ਾ ਦੀ ਔਰ ਦੂਸਰਾ ਮੈਂ ਤਰਨ ਤਰਨ ਦੇ ਸਾਰੀ ਸੰਗਤਾਂ ਦਾ तहे ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਚੌਥੀ ਵਾਰਾਂ ਵਿਧਾਨ ਸਭਾ ਦੀਆਂ ਪੌੜੀਆਂ ਚੜਾਈਆਂ ਨੇ ਔਰ ਜਿਸ ਤਰੀਕੇ ਨਾਲ ਅੱਗੇ ਲੋਕਾਂ ਦਾ ਪਿਆਰ ਸਤਿਕਾਰ ਮਿਲਦਾ ਰਿਹਾ ਆ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਤਰਨਤਾਰਨ ਦੇ ਜਨਤਾ ਦੇ ਕਈ ਕੰਮ ਜਿਹੜੇ ਖੜੇ ਸੀਗੇ ਡਵੈਲਪਮੈਂਟ ਦੇ ਸੀਗੇ ਹੋਰ ਮੁੱਦੇ ਸੀਗੇ ਇਸ਼ੂ ਸੀਗੇ ਉਹ ਵੀ ਜਿਹੜੇ ਆ ਹੁਣ ਹੱਲ ਹੋਣਗੇ ਮੈਂ ਸਮਝਦਾ ਔਰ ਸਾਡੇ ਕਨਵੀਨਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ ਔਰ ਸਾਪਕਵਾਨ ਸਿੰਘ ਜੀ ਮਾਨ ਉਹਨਾਂ ਨੇ ਇੱਕੋ ਗੱਲ ਕਹੀ ਸੀ ਵੀ ਜਦਨ ਵਿਧਾਨ ਸਭਾ ਦੀ ਸੌ ਚੁੱਕੋਗੇ ਇੱਕ ਹਫਤੇ ਦੇ ਅੰਦਰ ਅੰਦਰ ਜਿਹੜੇ ਉਹ ਕੰਮ ਸਾਡੇ ਇਲਾਕੇ ਦੇ ਸ਼ੁਰੂ ਹੋ ਜਾਣਗੇ ਔਰ ਅੱਜ ਵੀ ਇਹੋ ਗੱਲ ਹੋਈ ਸੀ सीएम ਸਾਹਿਬ ਨੇ ਇਹੋ ਗੱਲ ਕਹੀ ਹੈ ਕਿ ਇੱਕ ਹਫਤੇ ਦੇ ਵਿੱਚ ਅੱਜ ਹੀ ਉਹਨਾਂ ਨੇ ਅਫਸਰਾਂ ਨੂੰ ਵੀ ਕਹਿਤਾ ਵੀ ਜਿਹੜੇ ਵੀ ਇਲੈਕਸ਼ਨ ਦੇ ਦੌਰਾਨ ਉਹ ਸਾਡੇ ਤਰਨਤਾਰਨ ਦੇ ਕੰਮ ਹੋਣ ਵਾਲੇ ਸੀ ਇਲਾਕੇ ਦੇ ਕੰਮ ਹੋਣ ਵਾਲੇ ਸੀ ਉਹ ਇੱਕ ਹਫਤੇ ਦੇ ਅੰਦਰ ਅੰਦਰ ਸਾਡੇ ਸ਼ੁਰੂ ਹੋਣਗੇ ਔਰ ਮੈਂ ਸਮਝਦਾ ਦੂਸਰਾ ਕਿ ਆਪਣੇ ਆਪ ਨੂੰ ਵਿਭਾਗਾਂ ਵਾਲਾ ਸਮਝਦਾ ਕਿ ਇਹ ਚੌਥੀ ਵਾਰ ਕਿਉਂਕਿ ਅੱਗੇ ਤੇ ਅਸੈਂਬਲੀ 'ਚ ਇੱਥੇ ਆ ਕੇ ਬੈਠ ਜੀਦਾ ਸੀਗਾ ਔਰ ਮੈਂ ਵਿਭਾਗਾਂ ਵਾਲਾ ਸਮਝਦਾ ਕਿ ਪ੍ਰਮਾਤਮਾ ਦੀ ਮਿਹਰ ਦੇ ਨਾਲ ਅਨੰਦਪੁਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਦੇ ਵਿੱਚ ਮੇਰਾ ਪਹਿਲਾ ਸੈਸ਼ਨ ਹੋਣਾ ਤੇ ਇਸ ਤੋਂ ਵੱਡੀ ਖੁਸ਼ੀ ਮੈਨੂੰ ਕੀ ਹੋ ਸਕਦੀ ਆ ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਵੀ ਲਵਾਵਾਂਗੇ ਔਰ ਗੁਰੂ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰਾਂਗੇ ਸੋ ਇਹੋ ਮੈਂ ਕਹਿਣਾ ਚਾਹੁੰਦਾ ਸਰ ਸਮਾਂ ਘੱਟ ਹੈ ਪ੍ਰਾਇੋਰਟੀਜ਼ ਕੀ ਰਹਿਣਗੀਆਂ ਡਵੈਲਪਮੈਂਟ ਨੂੰ ਲੈ ਕੇ ਦੇਖੋ ਪ੍ਰਾਇੋਰਟੀਜ਼ ਕਈ ਨੇ ਮੈਂ ਇਲੈਕਸ਼ਨ ਦੇ ਵਿੱਚ ਵੀ ਜ਼ਿਕਰ ਕਰਦਾ ਰਿਹਾ ਸੀਐਮ ਸਾਹਿਬ ਨਾਲ ਵੀ ਗੱਲ ਹੁੰਦੀ ਰਹੀ ਆ ਔਰ ਕਾਫੀ ਮੁੱਦੇ ਨੇ ਜਿਹੜੇ ਤਰਨ ਤਾਰਨ ਦੇ ਕੋਈ ਜਿਹੜੇ ਆ ਲੋਕਲ ਮੁੱਦੇ ਨੇ ਸ਼ਹਿਰ ਦੇ ਮੁੱਦੇ ਨੇ ਸਾਡਾ ਜਿਵੇਂ ਬਾਰਡਰ ਏਰੀਆ ਆ ਉਹਦੇ ਵਿੱਚ ਕਾਫੀ ਮਤਲਬ ਸਾਰਨੋਂ ਵੱਡਾ ਮੁੱਦਾ ਏ ਜਿਵੇਂ ਬੱਚੀਆਂ ਸਾਡੀਆਂ 10ਵੀਂ ਕਰਕੇ ਜਾਂ ਪਲੱਸ 2 ਕਰਕੇ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਸੀ ਅੱਜਕੱਲ ਹਾਲਾਤ ਹੀ ਇਹੋ ਜਿਹੇ ਨੇ ਕਿ ਬਾਹਰ ਬੱਚੇ ਮਾਪੇ ਬੱਚਿਆਂ ਨੂੰ ਭੇਜ ਕੇ ਰਾਜ਼ੀ ਨਹੀਂ ਗਏ ਕਹਿੰਦੇ ਸਾਡੇ ਕੋਲ ਰਹਿਣ ਸੋ ਉਹਦੇ ਲਈ ਵੀ ਇੱਕ ਲੜਕੀਆਂ ਦਾ ਜਿਹੜਾ ਕਾਲਜ ਆ ਉਹਦੇ ਲਈ ਵੀ सीएम साहब ने आज कल कही अभी ওই बॉर्डर एरिया ਦੇ ਵਿੱਚ ਜਿਹੜੀਆਂ ਬੱਚੀਆਂ ਆਪਣੇ ਪੈਰਾਸਰ ਆਪਣਾ ਕੈਰੀਅਰ ਬਣਾ ਸਕਣ ਤੇ ਉੱਥੇ ਕੋਈ ਟੈਕਨੀਕਲ ਕਾਲਜ ਬਾਰਡਰ ਏਰੀਆ ਦੇ ਵਿੱਚ ਉਹ ਜਿਹੜਾ ਬਣੂਗਾ نیشنل ਪਾਰਟੀਆਂ ਇਲੈਕਸ਼ਨ ਲੜੀਆਂ ਉਹਨਾਂ ਦੋਨਾਂ ਦੀਆਂ ਜਮਾਨਤਾਂ ਜਬਤ ਹੋਈਆਂ ਹੈ ਬੀਜੇਪੀ ਪੰਜਵੇਂ ਤੇ ਕਾਂਗਰਸ ਚੌਥੇ ਤੇ ਦੋਨਾਂ ਦੀ ਜਮਾਨਤ ਜਬਤ ਹੈ ਕੀ ਕਾਰਨ ਦੇ ਤੁਸੀਂ ਇਹਦੇ ਵਿੱਚ ਏਡੇ ਮਾੜੇ ਹਾਲਾਤਾਂ ਦੇ ਨਾਲ ਪਾਰਟੀਆਂ ਦੇ ਦੇਖੋ ਇਹ ਤੇ ਹੁਣ ਹਾਲਾਤ ਲੋਕਾਂ ਨੇ ਦੱਸ ਹੀ ਦਿੱਤੇ ਨੇ ਜਦੋਂ ਕੀਤਾ ਹੀ ਕੁਛ ਨਹੀਂ ਨੇਰੀਆਂ ਗੱਲਾਂ ਬਾਤਾਂ ਨਾਲ ਹੀ ਆਪਾਂ ਥੋੜਾ ਕੰਮ ਚਲਾ ਸਕਦੇ ਆ ਆਪਾਂ ਨੂੰ ਕੁਛ ਨਾ ਕੁਛ ਪੰਜਾਬ ਲਈ ਪੰਜਾਬੀਅਤ ਲਈ ਪੰਜਾਬ ਦੇ ਲੋਕਾਂ ਲਈ ਕੁਛ ਨਾ ਕੁਛ ਕਰਨਾ ਪਊਗਾ ਤੇ ਫੇਰ ਹੀ ਵੋਟਾਂ ਪੈਣੀਆਂ ਨੇ ਨੇਰੀਆਂ ਹਵਾਜ ਨਹੀਂ ਗੱਲਾਂ ਸਟੇਜਾਂ ਤੇ ਖਲੋ ਕੇ ਆਪਾਂ ਜੋ ਮਰਜ਼ੀ ਰੌਲਾ ਪਾਈ ਜਾਈਏ ਜੇ ਆਪਾਂ ਕੋਈ ਚੰਗੀ ਸਰਵਿਸ ਨਹੀਂ ਦੇ ਸਕਦੇ ਪੰਜਾਬ ਲਈ ਕੋਈ ਸੋਚ ਨਹੀਂ ਸਕਦੇ ਪੰਜਾਬੀਅਤ ਲਈ ਸੋਚ ਨਹੀਂ ਸਕਦੇ ਤੇ ਫੇਰ ਜਮਾਨਤਾ ਜਬਤੀ ਹੋਣਗੀਆਂ ਥੈਂਕ ਯੂ ਜੀ ਥੈਂਕ ਯੂ ਜੀ ਥੈਂਕ ਯੂ ਜੀ ਬਹੁਤ ਬਹੁਤ ਵੀਰਵਾਦ ਤਰਨਤਨ ਬਾਈ ਇਲੈਕਸ਼ਨ ਚ ਪੰਜਾਬ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਐ ਸੰਵਿਧਾਨ ਦੇ ਉਪਵੰਧ ਅਨੁਸਾਰ ਉਹਨਾਂ ਨੇ ਸੀਟ ਸੰਭਾਲਣ ਤੋਂ ਪਹਿਲਾਂ ਸੋਚ ਚੁਕ ਸੋਚ ਚੁਕਾਈ ਜਾਣੀ ਐ ਤੇ ਜੇ ਮਾਨਯੋਗ ਸਪੀਕਰ ਸਾਹਿਬ ਦੀ ਇਜਾਜ਼ਤ ਤਾਂ ਰਸਮ ਅਦਾ ਕੀਤੀ ਜਾਏ ਸ ਮੈਂ ਸਰ ਹਰਮੀਤ ਸਿੰਘ ਸੰਧੂ ਜੀ ਨੂੰ ਬੇਨਤੀ ਕਰਦਾ ਕਿ ਸੋਚ ਉਕਣ ਲਈ ਅੱਗੇ ਆਓ ਪਲੀਜ਼ ਸਾਹ ਨੂੰ ਬੇਨਤੀ ਹੈ ਕਿ ਉਹ ਸੋਚ ਪਾਉਣ ਦੀ ਹਕਾਲਤ ਕਰੇ ਮੈਂ ਮੈਂ ਹਰਮੀਤ ਸਿੰਘ ਸੰਧੂ ਜੋ ਪੰਜਾਬ ਵਿਧਾਨ ਸਭਾ ਲਈ ਮੈਂਬਰ ਚੁਣਿਆ ਗਿਆ ਹਾਂ ਈਸ਼ਵਰ ਦੀ ਸੌਂ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਤੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਟਾ ਰੱਖਾਂਗਾ ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ ਅਤੇ ਜਿਸ ਕਰਤਵ ਨੂੰ ਮੈਂ ਸੰਭਾਲਣ ਵਾਲਾ ਹਾਂ ਉਸ ਦੀ ਵਫਾਦਾਰੀ ਨਾਲ ਨਿਭਾਵਾਂਗਾ ਬਹੁਤ ਬਹੁਤ ਮਿਹਰਬਾਨੀ ਬਹੁਤ ਹਾਜ਼ਰੀ ਦਾ ਤੁਹਾਡਾ ਸਵਾਗਤ ਹੈ ਬਹੁਤ ਬੜੀ ਚਿਕਨ ਲੜਨ ਜਿੰਨਾ ਲੋਕਾਂ ਨੂੰ ਤੁਹਾਨੂੰ ਇੱਥੇ ਭੇਜਿਆ ਉਹਨਾਂ ਦੀ ਆਸਾਂ ਦੇ ਖਰੇ ਉਤਰੋ ਥੈਂਕ ਯੂ ਜੀ ਥੈਂਕ ਯੂ ਸਰ ਸਾਇੰਟਿਸਟ 2 11 3 ਥੈਂਕ ਯੂ ਸਰ ਉਹ ਕਿ ਕਰ ਰਹੇ ਨੇ ਸਰ ਇਹ ਸਰ ਉਹ ਬਈ ਜਿਹੜੀ ਫਰਾਂਸ ਦੀ ਪੇਪਰਲੈਸ ਹੈ

والله ما عندي ਇਹ ਪਹਿਲੀ ਵਾਰ ਹੈ ਕਿ ਵਿਧਾਨ ਸਭਾ ਕੋਈ ਬਾਹਰ ਹੋਵੇ ਔਰ ਸੰਧੂ ਸਾਹਿਬ ਨੂੰ ਮੌਕਾ ਮਿਲ ਰਿਹਾ ਹੈ ਕਿ ਅਨੰਤਪੁਰ ਸਾਹਿਬ ਦੇ ਵਿੱਚ ਆਪਣੀ ਪਹਿਲੀ ਵਿਧਾਨ ਸਭਾ ਜਿਹੜੀ ਉਹ ਅਟੈਂਡ ਕਰਨ ਜਾ ਰਹੇ ਨੇ ਨਵੇਂ ਕਲਿਆਕੇ ਸੈਸ਼ਨ ਦੇ ਦਾਤ ਦੇ ਦੇਖੋ ਇਹ ਨਵੇਂ ਪਾਸ਼ਾ ਗੁਰੂ ਤੇਗ ਬਹਾਦਰ ਪਾਸ਼ਾ ਦੀ ਸਾਡੇ ਤੇ ਬਖਸ਼ਿਸ਼ ਹੋਈ ਹੈ ਕਿ ਉਹਨਾਂ ਦੀ ਜਿਹੜੀ ਉਹ ਲਾਸਾਨੀ ਸ਼ਹਾਦਤ ਹੈ ਜਿਹੜੀ ਦੁਨੀਆ ਦੇ ਵਿੱਚ ਕਦੇ ਜੀ ਦਾ ਕੋਈ ਐਗਜ਼ਾਮਪਲ ਨਹੀਂ ਮਿਲਦੀ ਕਿ ਮਕਤੂਲ ਕਾਤਲ ਕੋਲ ਗਿਆ ਹੋਵੇ ਉਸ عقیدے ਨੂੰ بچਾਉਣ ਲਈ ਜਿਹਦੇ 'ਚ ਉਹਦਾ ਆਪਣਾ ਵਿਸ਼ਵਾਸ ਨਾ ਹੋਵੇ ਤੇ ਜਾ ਕੇ ਸਿਰ ਦੇ ਦੇਵੇ ਉਹ ਬਹੁਤ ਵੱਡੀ ਜਿਹੜੀ ਕੁਰਬਾਨੀ ਹੈ ਉਹ ਸਾਡੇ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਉਹਨਾਂ ਦੇ ਉਸ ਸ਼ਹਾਦਤ ਦੇ ਮੈਸੇਜ ਨੂੰ ਜਿਹੜਾ ਕਿ ਦੁਨੀਆਂ ਦੇ ਵਿੱਚ ਸ਼ਾਂਤੀ ਬਰਸਾਵੇ ਜਿਹੜਾ ਦੁਨੀਆਂ ਦੇ ਵਿੱਚ ਭਾਈਚਾਰੇ ਨੂੰ ਕਾਇਮ ਕਰੇਗਾ ਕੋ-ਐਗਜ਼ਿਸਟੈਂਸ ਕੋ ਕੰਪੈਸ਼ਨੇਟ ਮਤਲਬ ਤੁਸੀਂ ਕਰ ਰਹੇ ਜੀ ਦਾ ਜਿਹੜਾ ਮੈਸੇਜ ਹੈ ਉਹ ਦੇਗਾ ਔਰ ਉਹ ਮੈਸੇਜ ਦੇਣ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਸਾਰੇ ਮੈਂਬਰ ਸਭਾਨਾਂ ਦੀ ਕਿਰਪਾ ਕੀਤੀ ਹੈ ਤੇ ਇਹਨਾਂ ਤੇ ਤੇ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਵੀ ਇਹਨਾਂ ਦੀ ਇਸ ਵਿਧਾਨ ਸਭਾ ਦੇ ਵਿੱਚ ਪਹਿਲੀ ਹਾਜ਼ਰੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੱਗੇਗੀ ਇਹ ਬਹੁਤ ਵੱਡੀ ਗੱਲ ਹੈ ਤੁਸ ਜੀ ਸਾਹਿਬ ਮੁਕਾਬਲਾ ਬੜਾ ਸਖਤ ਸੀਗਾ ਤੇ ਤੁਸੀਂ ਜਿੱਤ ਕੇ ਆਏ ਸਰਕਾਰ ਦੀ ਇਹ ਬਾਈਲੈਕਸ਼ਨ ਦੇ ਵਿੱਚ ਕਿਵੇਂ ਦੇਖਦੇ ਹੋ ਜੀ ਦੇਖੋ ਸਾਰਿਆਂ ਨੂੰ ਪਹਿਲਾਂ ਤੇ ਮੈਂ ਸਾਬ ਸ੍ਰੀ ਗੁਰੂ ਅਰਜਨ ਦੇਵ ਪਾਸ਼ਾ ਦੀ ਨਗਰੀ ਜਿਨ੍ਹਾਂ ਨੇ ਮਹਾਰਾਜ ਦੀ ਜਿੱਤੇ ਮੈਂ ਸਮਝਦਾ ਬਹੁਤ ਵੱਡੀ ਕਿਰਪਾ ਹਈ ਗੁਰੂ ਅਰਜਨ ਦੇਵ ਪਾਸ਼ਾ ਦੀ ਔਰ ਦੂਸਰਾ ਮੈਂ ਤਰਨ ਤਰਨ ਦੇ ਸਾਰੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਚੌਥੀ ਵਾਰਾਂ ਵਿਧਾਨ ਸਭਾ ਦੀਆਂ ਪੌੜੀਆਂ ਚੜਾਈਆਂ ਨੇ ਔਰ ਜਿਸ ਤਰੀਕੇ ਨਾਲ ਅੱਗੇ ਲੋਕਾਂ ਦਾ ਪਿਆਰ ਸਤਿਕਾਰ ਮਿਲਦਾ ਰਿਹਾ ਹੈ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਧਰਨਤਾਰਨ ਦੇ ਜਨਤਾ ਦੇ ਕਈ ਕੰਮ ਜਿਹੜੇ ਖੜੇ ਸੀਗੇ ਡਿਵੈਲਪਮੈਂਟ ਦੇ ਸੀਗੇ ਹੋਰ ਮੁੱਦੇ ਸੀਗੇ ਇਸ਼ੂ ਸੀਗੇ ਉਹ ਵੀ ਜਿਹੜੇ ਆ ਹੁਣ ਹੱਲ ਹੋਣਗੇ ਮੈਂ ਸਮਝਦਾ ਔਰ ਸਾਡੇ ਕਨਵੀਨਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ ਔਰ ਸਾਬਕਵੰਤ ਸਿੰਘ ਜੀ ਮਾਨ ਉਹਨਾਂ ਨੇ ਇੱਕੋ ਗੱਲ ਕਹੀ ਸੀ ਵੀ ਜਦਨ ਵਿਧਾਨ ਸਭਾ ਦੀ ਸੌ ਚੁੱਕੋਗੇ ਇੱਕ ਹਫਤੇ ਦੇ ਅੰਦਰ ਅੰਦਰ ਜਿਹੜੇ ਉਹ ਕੰਮ ਸਾਡੇ ਇਲਾਕੇ ਦੇ ਸ਼ੁਰੂ ਹੋ ਜਾਣਗੇ ਔਰ ਅੱਜ ਵੀ ਇਹੋ ਗੱਲ ਹੋਈ ਸੀ ਐਮ ਸਾਹਿਬ ਨੇ ਇਹੋ ਗੱਲ ਕਹੀ ਹੈ ਕਿ ਇੱਕ ਹਫਤੇ ਦੇ ਵਿੱਚ ਅੱਜ ਹੀ ਉਹਨਾਂ ਨੇ ਅਫਸਰਾਨ ਨੂੰ ਵੀ ਕਹਿਤਾ ਵੀ ਜਿਹੜੇ ਵੀ ਇਲੈਕਸ਼ਨ ਦੇ ਦੌਰਾਨ ਉਹ ਸਾਡੇ ਤਰਨਤਾਰਨ ਦੇ ਕੰਮ ਹੋਣ ਵਾਲੇ ਸੀ ਇਲਾਕੇ ਦੇ ਕੰਮ ਹੋਣ ਵਾਲੇ ਸੀ ਉਹ ਇੱਕ ਹਫਤੇ ਦੇ ਅੰਦਰ ਅੰਦਰ ਸਾਰੇ ਸ਼ੁਰੂ ਹੋਣਗੇ ਔਰ ਮੈਂ ਸਮਝਦਾ ਦੂਸਰਾ ਕਿ ਆਪਣੇ ਆਪ ਨੂੰ ਵਿਭਾਗਾਂ ਵਾਲਾ ਸਮਝਦਾ ਕਿ ਇਹ ਚੌਥੀ ਵਾਰ ਕਿਉਂਕਿ ਅੱਗੇ ਤੇ ਅਸੈਂਬਲੀ 'ਚ ਇੱਥੇ ਆ ਕੇ ਬੈਠ ਜੀਦਾ ਸੀਗਾ ਔਰ ਮੈਂ ਵਿਭਾਗਾਂ ਵਾਲਾ ਸਮਝਦਾ ਕਿ ਪ੍ਰਮਾਤਮਾ ਦੀ ਮਿਹਰ ਦੇ ਨਾਲ ਅਨੰਦਪੁਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਦੇ ਵਿੱਚ ਮੇਰਾ ਪਹਿਲਾ ਸੈਸ਼ਨ ਹੋਣਾ ਤੇ ਇਸ ਤੋਂ ਵੱਡੀ ਖੁਸ਼ੀ ਮੈਨੂੰ ਕੀ ਹੋ ਸਕਦੀ ਆ ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਵੀ ਲਵਾਵਾਂਗੇ ਔਰ ਗੁਰੂ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰਾਂਗੇ ਸੋ ਇਹੋ ਮੈਂ ਕਹਿਣਾ ਚਾਹੁੰਦਾ ਜੀ ਸਾਬ ਸਮਾਂ ਘੱਟ ਹੈ ਪ੍ਰਾਇੋਰਟੀਜ਼ ਕੀ ਰਹਿਣਗੀਆਂ ਡਵਲਪਮ ਨੂੰ ਲੈ ਕੇ ਦੇਖਿਓ ਪ੍ਰਾਇੋਰਟੀਜ਼ ਕਈ ਨੇ ਮੈਂ ਇਲੈਕਸ਼ਨ ਦੇ ਵਿੱਚ ਵੀ ਜ਼ਿਕਰ ਕਰਦਾ ਰਿਹਾ ਸੀਐਮ ਸਾਹਿਬ ਨਾਲ ਵੀ ਗੱਲ ਹੁੰਦੀ ਰਹੀ ਆ ਔਰ ਕਾਫੀ ਮੁੱਦੇ ਨੇ ਜਿਹੜੇ ਤਰਨਤਾਰਨ ਦੇ ਕੋਈ ਜਿਹੜੇ ਆ ਲੋਕਲ ਮੁੱਦੇ ਨੇ ਸ਼ਹਿਰ ਦੇ ਮੁੱਦੇ ਨੇ ਸਾਡਾ ਜਿਵੇਂ ਬਾਰਡਰ ਏਰੀਆ ਆ ਉਹਦੇ ਵਿੱਚ ਕਾਫੀ ਮਤਲਬ ਸਾਰਨੋਂ ਵੱਡਾ ਮੁੱਦਾ ਏ ਜਿਵੇਂ ਬੱਚੀਆਂ ਸਾਡੀਆਂ 10ਵੀਂ ਕਰਕੇ ਜਾਂ ਪਲੱਸ 2 ਕਰਕੇ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਸੀ ਅੱਜਕੱਲ ਹਾਲਾਤ ਹੀ ਇਹੋ ਜਿਹੇ ਨੇ ਕਿ ਬਾਹਰ ਬੱਚੇ ਮਾਪੇ ਬੱਚਿਆਂ ਨੂੰ ਭੇਜ ਕੇ ਰਾਜ਼ੀ ਨਹੀਂ ਗਏ ਕਹਿੰਦੇ ਸਾਡੇ ਕੋਲ ਰਹਿਣ ਸੋ ਉਹਦੇ ਲਈ ਵੀ ਇੱਕ ਲੜਕੀਆਂ ਦਾ ਜਿਹੜਾ ਕਾਲਜ ਆ ਉਹਦੇ ਲਈ ਵੀ सीएम साहब ने आज कल कही अभी ওই बॉर्डर एरिया ਦੇ ਵਿੱਚ ਜਿਹੜੀਆਂ ਬੱਚੀਆਂ ਆਪਣੇ ਪੈਰਾਂ ਸਿਰ ਆਪਣਾ ਕੈਰੀਅਰ ਬਣਾ ਸਕਣ ਤੇ ਉੱਥੇ ਹੀ ਕੋਈ ਟੈਕਨੀਕਲ ਕਾਲਜ ਬਾਰਡਰ ਏਰੀਆ ਦੇ ਵਿੱਚ ਉਹ ਜਿਹੜਾ ਬਣੂਗਾ نیشنل ਪਾਰਟੀਆਂ ਇਲੈਕਸ਼ਨ ਲੜੀਆਂ ਉਹਨਾਂ ਦੋਨਾਂ ਦੀ ਜਮਾਨਤਾਂ ਜप्त ਹੋਈਆਂ ਬੀਜੇਪੀ ਪੰਜਵੇਂ ਤੇ ਕਾਂਗਰਸ ਚੌਥੇ ਤੇ ਦੋਨਾਂ ਦੀ ਜਮਾਨਤ ਜप्त ਹੈ ਕੀ ਕਾਰਨ ਦੇ ਤੁਸੀਂ ਇਹਦੇ ਵਿੱਚ ਏਡੇ ਮਾੜੇ ਹਾਲਾਤਾਂ ਨਾਲ ਪਾਰਟੀਆਂ ਦੇ ਦੇਖੋ ਇਹ ਤੇ ਹੁਣ ਹਾਲਾਤ ਲੋਕਾਂ ਨੇ ਦੱਸ ਹੀ ਦਿੱਤੇ ਨੇ ਜਦੋਂ ਕੀਤਾ ਹੀ ਕੁਛ ਨਹੀਂ ਨੇਰੀਆਂ ਗੱਲਾਂ ਬਾਤਾਂ ਨਾਲ ਹੀ ਆਪਾਂ ਥੋੜਾ ਕੰਮ ਚਲਾ ਸਕਦੇ ਆ ਆਪਾਂ ਨੂੰ ਕੁਛ ਨਾ ਕੁਛ ਪੰਜਾਬ ਲਈ ਪੰਜਾਬੀਅਤ ਲਈ ਪੰਜਾਬ ਦੇ ਲੋਕਾਂ ਲਈ ਕੁਛ ਨਾ ਕੁਛ ਕਰਨਾ ਪਊਗਾ ਤੇ ਫੇਰ ਹੀ ਵੋਟਾਂ ਪੈਣੀਆਂ ਨੇ ਨੇਰੀਆਂ ਹਵਾਜ ਨਹੀਂ ਗੱਲਾਂ ਸਟੇਜਾਂ ਤੇ ਖਲੋ ਕੇ ਆਪਾਂ ਜੋ ਮਰਜ਼ੀ ਰੌਲਾ ਪਾਈ ਜਾਈਏ ਜੇ ਆਪਾਂ ਕੋਈ ਚੰਗੀ ਸਰਵਿਸ ਨਹੀਂ ਦੇ ਸਕਦੇ ਪੰਜਾਬ ਲਈ ਕੋਈ ਸੋਚ ਨਹੀਂ ਸਕਦੇ ਪੰਜਾਬੀਅਤ ਲਈ ਸੋਚ ਨਹੀਂ ਸਕਦੇ ਤੇ ਫੇਰ ਜਮਾਨਤਾ ਜ਼ਬਤੀ ਹੋਣਗੀ ਥੈਂਕ ਯੂ ਜੀ ਥੈਂਕ ਯੂ ਜੀ ਥੈਂਕ ਯੂ ਜੀ ਬਹੁਤ ਬਹੁਤ ਮਿਹਰਬਾਨ ਤਰਨਤਨ ਬਾਈਲ ਇਕਸ਼ਨ ਚ ਪੰਜਾਬ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਐ ਸੰਵਿਧਾਨ ਦੇ ਉਪਵੰਧ ਅਨੁਸਾਰ ਉਹਨਾਂ ਨੇ ਸੀਟ ਸੰਭਾਲਣ ਤੋਂ ਪਹਿਲਾਂ ਸੋਚ ਚੁਕ ਸੋਚ ਚੁਕਾਈ ਜਾਣੀ ਹੈ ਤੇ ਜੇ ਮਾਨਯੋਗ ਸਪੀਕਰ ਸਾਹਿਬ ਦੀ ਇਜਾਜ਼ਤ ਤਾਂ ਰਸਮ ਅਦਾ ਕੀਤੀ ਜਾਏ ਸਰ ਮੈਂ ਸਰ ਹਰਮੀਤ ਸਿੰਘ ਸੰਧੂ ਜੀ ਨੂੰ ਬੇਨਤੀ ਕਰਦਾ ਕਿ ਸੋਚ ਉਕਣ ਲਈ ਅੱਗੇ ਆਓ ਪਲੀਜ਼ ਕਸਾ ਨੂੰ ਬੇਨਤੀ ਹੈ ਕਿ ਉਹ ਸੋਚ ਪਾਉਣ ਦੀ ਹਕਾਲਤ ਕਰੇ। ਮੈਂ ਮੈਂ ਹਰਮੀਤ ਸਿੰਘ ਸੰਧੂ ਜੋ ਪੰਜਾਬ ਵਿਧਾਨ ਸਭਾ ਲਈ ਮੈਂਬਰ ਚੁਣਿਆ ਗਿਆ ਹਾਂ। ਈਸ਼ਵਰ ਦੀ ਸੌਂਗ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਤੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਟਾ ਰੱਖਾਂਗਾ ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ ਅਤੇ ਜਿਸ ਕਰਤਵ ਨੂੰ ਮੈਂ ਸੰਭਾਲਣ ਵਾਲਾ ਹਾਂ ਉਸ ਦੀ ਵਫਾਦਾਰੀ ਨਾਲ ਨਿਭਾਵਾਂਗਾ ਬਹੁਤ ਬਹੁਤ ਮਿਹਰਬਾਨੀ ਬਹੁਤ 많ੋ ਅਗਰ ਅੱਜ ਇਹ ਮੈਂ ਕਰਦਾ ਚੰਗਾ ਹਾਜ਼ਰੀ ਦਾ ਰੋਸ ਨੂੰ ਤੇਵਾ ਆਹ ਖੜੀ ਇੱਥੇ ਵੀ ਕਿਨ ਲੜਨ ਜਿੰਨਾ ਲੋਕਾਂ ਨੇ ਤੁਹਾਨੂੰ ਇੱਥੇ ਭੇਜਿਆ ਉਹਨਾਂ ਦੀ ਆਸਾਂ ਤੇ ਖਰੇ ਉਤਰੋ ਥੈਂਕ ਯੂ ਜੀ ਥੈਂਕ ਯੂ ਥੈਂਕ ਯੂ ਸਰ ਸਾਇੰਟਿਸਟ 2 11 3 3 ਥੈਂਕ ਯੂ ਸਰ ਇਹ ਸਰ ਉਹ ਵੀ ਜਿਹੜੀ ਬ੍ਰਾਂਟਸ ਵਾਲੀ ਪੇਪਰਲੈਸ ਹੈ ਤੇ ਆਈਪੈਡ ਤੇ ਚਲਾਈ ਕਰਨੀ ਹੈ ਉਹ ਵੀ ਦਿਓ ਮੈਂ ਥੈਂਕ ਯੂ ਸਰ ਉਹ ਰੈਗੂਲੇਸ਼ਨ ਦੇ ਜਿਹੜਾ ਲਿਖਿਆ le premier numéro dit